ਪਿਆਰੇ ਦੋਸਤੋ, ਆਹ ਦੇਖ ਲਓ ਫਤਿਹਗੜ੍ਹ ਪੁਲਿਸ ਦਾ ਹਾਲ। ਫਤਿਹਗੜ੍ਹ ਪੁਲਿਸ ਨੇ ਪੂਰੇ ਜ਼ੋਰ ਜ਼ਬਰਦਸਤੀ ਮੇਰੀ ਵਾਈਫ ਦੇ ਫਰੀਜ਼ਰ ਨੂੰ ਬਾਹਰ ਕੱਢਤਾ। ਦੋਸਤੋ, ਆਹ ਦੇਖ ਲਓ ਫਤਿਹਗੜ੍ਹ ਪੁਲਿਸ ਦਾ ਹਾਲ। ਦੋਸਤੋ, ਫਤਿਹਗੜ੍ਹ ਪੁਲਿਸ ਨੇ ਇਨਸਾਫ ਕੀ ਦੇਣਾ ਸੀਗਾ? ਮੈਨੂੰ ਫਤਿਹਗੜ੍ਹ ਪੁਲਿਸ ਦੇ ਐਸਐਚਓ ਬਡਾਲੀ ਆਲਾ ਸਿੰਘ ਕਹਿ ਰਹੇ ਆ ਵੀ ਜੇ ਦੋ ਮਿੰਟ ਦੇ ਵਿੱਚ ਵਿੱਚ ਵਾਪਸ ਨਾ ਕਰੀ ਤਾਂ ਤੈਨੂੰ ਬੋਡੀਓ ਨਹੀਂ ਮਿਲੂਗੀ, ਜਾ ਕੇ ਮੋਰਚਰੀ 'ਚ ਰੱਖ ਦਿੱਤੀ ਜਾਊਗੀ। ਆਹ ਦੇਖ ਲਓ ਦੋਸਤੋ, ਮੇਰੇ ਵੀਰੋ, ਆਹ ਚੰਡੀਗੜ੍ਹ ਪੁਲਿਸ ਦਾ ਹਾਲ ਦੇਖ ਲਓ। ਸੌਰੀ, ਚੰਡੀਗੜ੍ਹ ਪੁਲਿਸ ਨਹੀਂ, ਆ ਪੰਜਾਬ ਪੁਲਿਸ ਦਾ ਹਾਲ ਦੇਖ ਲਓ, ਫਤਿਹਗੜ੍ਹ ਪੁਲਿਸ ਦਾ ਹਾਲ ਦੇਖ ਲਓ ਵੀਰੋ। ਆ ਆ ਦੇਖੋ, ਆ ਕੁਛ ਕਰਿਆ ਇਹਨੇ। ਆ ਕਰਦੇ ਆ ਸਾਡੇ ਐਸਐਸਪੀ ਮੈਡਮ ਰਵਜੋਤ ਕੌਰ, ਆ ਕਰਦਾ ਸਤਵਿੰਦਰ ਸਿੰਘ ਬੁੱਗਾ, ਆ ਕਰਦਾ ਲਖਵੀਰ ਸਿੰਘ ਰਾਏ। ਮੇਰੀ ਮੇਰੀ ਵਾਈਫ ਦੀ ਬਾਡੀ ਨੂੰ ਕਹਿੰਦਾ ਦੋ ਮਿੰਟ ਦੇ ਵਿੱਚ ਵਿੱਚ ਖਾਲੀ ਕਰ, ਕਹਿੰਦਾ ਦੋ ਮਿੰਟ ਦੇ ਵਿੱਚ ਵਿੱਚ ਖਾਲੀ ਕਰ, ਜੇ ਹਸਪਤਾਲ ਖਾਲੀ ਨਾ ਕਰਿਆ ਤਾਂ ਤੁਹਾਡੇ ਪਰ ਪਰਚੇ ਦੇ ਕੇ ਅੰਦਰ ਕਰ ਦੂੰਗਾ। ਦੋਸਤੋ, ਗੱਲ ਪਰਚਿਆਂ ਦੀ ਨਹੀਂ ਹੈਗੀ, ਗੱਲ ਹੈਗੀ ਆ ਮੈਨੂੰ ਇਨਸਾਫ ਤਾਂ ਇਹਨਾਂ ਨੇ ਕੀ ਦੇਣਾ ਤਾਂ, ਮੈਨੂੰ ਇਨਸਾਫ ਇਹਨਾਂ ਨੇ ਕੀ ਦੇਣਾ ਤਾਂ। ਮੇਰੇ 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 ਉਲਟਾ ਮੇਰੇ ਪਰ ਮੇਰੀ ਵਾਈਫ ਦੇ ਫਰੀਜ਼ਰ ਨੂੰ ਕਹਿੰਦਾ ਬਾਹਰ ਲੈ ਕੇ ਚਲੇ ਜਾਓ, ਕਹਿੰਦਾ ਨਹੀਂ ਅਸੀਂ ਚੱਕ ਕੇ ਉਰੀ ਸੰਸਕਾਰ ਕਰ ਦੇਂਗੇ। ਦੋਸਤੋ, ਕਿੱਥੇ ਨੂੰ ਜਾਈਏ ਦੋਸਤੋ?
ਚਲੋ ਮੂਹਰੇ।
ਨੂੰ ਨਹੀਂ ਹੋਣਾ, ਨਹੀਂ ਨਹੀਂ ਕੋਈ। ਤੇ ਦੋਸਤੋ, ਆਹ ਹਾਲ ਦੇਖ ਲਓ। ਇਹ ਹੈ ਇਹ ਹੈ ਦੋਸਤੋ ਫਤਿਹਗੜ੍ਹ ਦੀ ਪੁਲਿਸ, ਮੈਡਮ ਰਵਜੋਤ ਕੌਰ ਦੀ ਪੁਲਿਸ, ਇਹ ਹੈ ਬਡਾਲੀ ਥਾਣੇ ਦੀ ਪੁਲਿਸ, ਇਹ ਹੈ ਸਤਵਿੰਦਰ ਬੁੱਗੇ ਦੀ ਪਾਵਰ। ਭਾਈ, ਇਹ ਹੈ ਸਤਵਿੰਦਰ ਬੁੱਗੇ ਦੀ ਪਾਵਰ। ਇਹ ਮਾਰ ਦਿੱਤੀ ਗਈ ਵਿਚਾਰੀ, ਇਹ ਮਾਰ ਦਿੱਤੀ ਗਈ। ਨਾਲੇ ਸਾਨੂੰ ਇਨਸਾਫ ਨਹੀਂ, ਨਾਲੇ ਸਾਨੂੰ ਕਹਿੰਦਾ ਦੋ ਮਿੰਟ ਦੇ ਬਾਹਰ ਹੋ ਜਾਓ, ਨਹੀਂ ਪਰਚਾ ਦੇ ਦੂੰਗਾ। ਮੈਂ ਸੋਚਿਆ ਗੱਲ ਪਰਚੇ ਦੀ ਨਹੀਂ ਹੁੰਦੀ, ਗੱਲ ਮਾਣ ਸਤਿਕਾਰ ਦੀ ਹੈ। ਮੇਰਾ ਜੀਵਨ ਸਾਥੀ ਹੈ, ਮੇਰਾ ਜੀਵਨ ਸਾਥੀ ਹੈ, ਮੈਂ ਉਹਦੀ ਨਿਰਾਦਰ ਨਹੀਂ ਕਰ ਸਕਦਾ। ਮੈਂ ਸੋਚਿਆ ਵੀ ਕਿਉਂ ਨਾ ਇਹਨੂੰ ਤੋੜ ਕੇ ਜਾਂ ਬਾਹਰੇ ਸਿੱਟਣ ਨੂੰ ਫਿਰਦੇ ਆ, ਕਿਉਂ ਨਾ ਇਹਨੂੰ ਰੋੜ ਕੇ ਲਿਜਾਇਆ ਜਾਵੇ। ਪੰਜਾਬ ਪੁਲਿਸ ਦਾ, ਫਤਿਹਗੜ੍ਹ ਪੁਲਿਸ ਦਾ, ਮੈਡਮ ਰਵਜੋਤ ਕੌਰ ਦਾ ਚਿਹਰਾ ਨੰਗਾ ਕਰਿਆ ਜਾਵੇ। ਅੱਜ ਮੈਨੂੰ ਕਈ ਪ੍ਰੈਸ ਰਿਪੋਰਟਰਾਂ ਨੇ ਪੁੱਛਿਆ ਵੀ ਤੁਹਾਨੂੰ ਪੰਜਾਬ ਪੁਲਿਸ ਤੇ ਕੋਈ ਸ਼ਿਕਾਇਤ ਸੀ ਜਾਂ ਹੈ? ਮੈਂ ਕਿਹਾ ਸੀ, ਪਰ ਹੈ ਨਹੀਂ ਅੱਜ। ਉਹ ਕਿਉਂ ਕਹਿੰਦਾ ਸੀ? ਮੈਂ ਮੈਂ ਸੋਚਦਾ ਸੀ ਮੇਰੇ ਕੋਲ ਮਿੱਠੇ ਵਰਤ ਰਹੇ ਤੇ ਮੇਰੇ ਮੇਰੇ ਨਾਲ ਮਿੱਠੇ ਵਰਤ ਰਹੇ ਤੇ ਇਹਨਾਂ ਨੇ ਜੋ ਅਸਲੀ ਚਿਹਰਾ ਹੁੰਦਾ, ਉਹ ਰਹਿਣ ਦੇ ਯਾਰ, ਜੋ ਅਸਲੀ ਚਿਹਰਾ ਹੁੰਦਾ, ਰਹਿਣ ਦੇ ਬਾਈ, ਅੱਗੇ ਆ ਜਾ, ਮੰਨੇ ਕਰ ਗੱਲ ਨੂੰ।
ਕੋਈ ਨਹੀਂ, ਕੋਈ
ਜੋ ਅਸਲੀ ਚਿਹਰਾ ਹੁੰਦਾ ਪੁਲਿਸ ਦਾ, ਉਹ ਚਿਹਰਾ ਇਹਨਾਂ ਨੇ ਅੱਜ ਦਿਖਾਇਆ। ਜੋ ਅਸਲੀ ਚਿਹਰਾ ਉਹ ਐਸਐਚਓ ਵਡਾਲੀ ਨੇ ਦਿਖਾਇਆ। ਮੈਨੂੰ ਮੈਨੂੰ ਕੱਲ ਦਾ ਪਰਸੋਂ ਦਾ ਮਿੱਠਾ ਬਣ ਕੇ ਦਿਖਾ ਰਿਹਾ। ਕਦੇ ਮੈਨੂੰ ਕਹਿੰਦਾ ਆਹ ਨਾ।